ਚੇਅਰਮੈਨ ਬਣੇ ਔਰ ਇਸ ਵਾਰ ਤੀਜੀ ਹੈਟ੍ਰਿਕ ਲੱਗਣ ਜਾ ਰਹੀ ਇਹਨਾਂ ਦੀ ਤੁਹਾਡੇ ਸਭ ਦੇ ਸਹਿਯੋਗ ਦੇ ਨਾਲ।
ਆਈਡੀਆਂ ਉੱਥੇ ਰੱਖਿਓ, ਮੈਂ ਕਰਦਾ ਪਿਆ ਕਵਰ।
ਔਰ ਅੱਜ ਇੱਥੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, ਸਾਡੇ ਸਰਪੰਚ ਸਾਹਿਬ ਬੈਠੇ ਪਿੱਛੇ, ਹੁਸੈਨਪੁਰ ਵਾਲੇ ਹਮੇਸ਼ਾ ਪਿੱਛੇ ਬੈਠਦੇ ਆ, ਸਰਪੰਚ ਸਾਹਿਬ ਕੋਟਲਾ ਜੰਗਾ ਵਾਲੇ ਔਰ ਸਰਪੰਚ ਸਾਹਿਬ ਰਹੀਮਪੁਰ ਤੋਂ। ਮੈਨੂੰ ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਆ ਕਿ ਸਾਡੇ ਸਾਥੀਆਂ ਨੂੰ ਸਾਰਿਆਂ ਨੂੰ, ਦੋਨੇ ਵਾਲਿਆਂ ਨੂੰ, ਸਰਪੰਚ ਸਾਹਿਬ ਸਾਡੇ ਧਰਮਿੰਦਰ ਜੀ, ਔਰ ਕਿੰਨੀ ਖੁਸ਼ੀ ਆ ਉਹਨਾਂ ਨੂੰ ਆਪਣੇ ਸਾਥੀ ਨੂੰ ਆਪਣੀ ਟੀਮ ਦੇ ਵਿੱਚ ਸ਼ਾਮਲ ਕਰਨ ਵਾਸਤੇ, ਕਿ ਮਨੋਹਰ ਲਾਲ ਬੈਂਸ ਜੀ ਨੂੰ ਸ਼ਾਮਲ ਕਰਵਾਉਣ ਵਾਸਤੇ ਅੱਜ ਇੰਨੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਸਾਰੇ ਇਕੱਠੇ ਹੋਏ ਹੋ। ਇਹ ਬਹੁਤ ਮਾਣ ਦੀ ਗੱਲ ਹੈ ਆਮ ਆਦਮੀ ਪਾਰਟੀ ਵਾਸਤੇ।
ਆਈਡੀਆਂ ਉੱਥੇ ਰੱਖਿਓ ਜਾ ਕੇ।
ਔਰ ਸਰਪੰਚ, ਬਹੁਤ ਸਾਰੇ ਸਰਪੰਚ ਸਾਡੇ ਜਿਨ੍ਹਾਂ ਦੇ ਨਾਮ ਨਹੀਂ ਮੈਂ ਲੈ ਪਾ ਰਹੀ ਹਾਂ, ਬਹੁਤ ਸਾਰੇ ਸਾਬਕਾ ਸਰਪੰਚ ਜਸਵੀਰ ਸਿੰਘ ਜੀ ਬੈਠੇ, ਔਰ ਇਸੇ ਨਗਰ ਤੋਂ ਸਾਡੇ ਬਹੁਤ ਸਤਿਕਾਰਯੋਗ ਬਾਬਾ ਬੇਦੀ ਜੀ ਦੇ ਛੋਟੇ ਭਰਾ ਨੇ ਬਿੱਟਾ ਜੀ, ਔਰ ਇਸ ਨਗਰ ਦੀਆਂ ਹੋਰ ਸਨਮਾਨਯੋਗ ਸ਼ਖਸੀਅਤਾਂ, ਆਪ ਸਭ ਨੂੰ ਮੇਰੇ ਵੱਲੋਂ ਬਹੁਤ ਬਹੁਤ ਜੀ ਆਇਆਂ, ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਇਹ ਖੁਸ਼ੀ ਵਾਲਾ, ਹਿੰਮਤ ਵਾਲਾ ਤੇ ਰੂਹ ਨੂੰ ਸਕੂਨ ਦੇਣ ਵਾਲਾ ਇਹ ਸਮਾਂ ਜਿਹਦੇ ਤੇ ਤੁਸੀਂ ਤਾਕਤ ਬਣ ਕੇ ਮੇਰੇ ਨਾਲ ਖੜੇ ਹੋਏ ਹੋ, ਔਰ ਇਹ ਤਾਕਤ ਜਿਹੜੀ ਹੈ ਨਾ, ਆਪਾਂ ਆਪਣੇ ਨਗਰਾਂ ਦੀ ਡਿਵੈਲਪਮੈਂਟ ਵਾਸਤੇ, ਆਪਣੇ ਨਗਰਾਂ ਦਾ ਭਾਈਚਾਰਕ ਸਾਂਝ ਕਾਇਮ ਕਰਨ ਵਾਸਤੇ, ਹਰ ਇੱਕ ਬਰਾਦਰੀ ਨੂੰ, ਹਰ ਇੱਕ ਧਰਮ ਨੂੰ ਮਾਣ ਸਤਿਕਾਰ ਤੇ ਬਰਾਬਰਤਾ ਦੇਣ ਵਾਸਤੇ, ਜਿਹੜੀ ਕਿ ਆਮ ਆਦਮੀ ਪਾਰਟੀ ਦੀ ਆਈਡੀਓਲੋਜੀ ਆ, ਤਰਜੀਹ ਆ। ਔਰ ਸਾਡੇ ਇਸ ਹਲਕੇ, ਇਸ ਨਗਰ ਦੇ ਜਿਹੜੇ ਮੁੱਢਲੇ ਸਾਥੀ ਨੇ, ਜਿਹੜੇ ਦੋ ਹਜ਼ਾਰ ਬਾਈ ਤੋਂ ਜਾਂ ਉਸ ਤੋਂ ਵੀ ਪਹਿਲਾਂ ਤੋਂ, ਕਿਉਂਕਿ ਮੈਂ ਦੋ ਹਜ਼ਾਰ ਇੱਕੀ ਦੇ ਵਿੱਚ ਆਈ ਹਾਂ, ਉਹ ਸਾਥੀ ਜਿਨ੍ਹਾਂ ਨੇ ਮੁੱਢ ਬੰਨਿਆ ਇਸ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦਾ, ਹਰਨੇਕ ਸਿੰਘ ਨੇਕੀ ਔਰ ਸੋਨੀ ਗਿੱਲ ਜੀ, ਜਿਹੜੇ ਪਿਛਲੇ ਸਮੇਂ 'ਚ ਸਾਡੇ ਨਾਲ ਸ਼ਾਮਲ ਹੋਏ ਨੇ, ਰਹੇ ਨੇ। ਕਈ ਵਾਰੀ ਐਕਸਾਈਟਮੈਂਟ ਦੇ ਵਿੱਚ ਤੇ ਜ਼ਿਆਦੀ ਸੰਗਤ ਦੇਖ ਕੇ ਕਈ ਵਾਰੀ ਮੁੱਢਲੇ ਨਾਮ ਭੁੱਲ ਜਾਂਦੇ। ਮੈਂ ਇਹਦੇ ਲਈ ਮਾਫੀ ਚਾਹੂੰਗੀ ਕਿ ਮੁੱਢ ਉਹ ਨੇ, ਔਰ ਮੁੱਢ ਹਮੇਸ਼ਾ ਜਿਹੜਾ ਆ, ਜਿਹੜੇ ਫਲ, ਪੱਤੇ, ਫੁੱਲ ਜੜ੍ਹਾਂ ਮਜ਼ਬੂਤ ਹੋਣੀਆਂ ਉਹਨਾਂ ਦੇ ਨਾਲ ਹੀ, ਤੇ ਜਿਹੜਾ ਸਾਡਾ ਸਾਰਾ ਤਾਣਾ ਬਾਣਾ ਆ ਉਹ ਜੜ੍ਹਾਂ ਦੇ ਆਸਰੇ ਚੱਲਦਾ। ਅੱਜ ਜੇ ਮਨੋਹਰ ਲਾਲ ਬੈਂਸ ਜੀ ਸਾਡੇ ਨਾਲ ਸ਼ਾਮਲ ਹੋ ਰਹੇ, ਇੱਕ ਬਹੁਤ ਵੱਡਾ ਜਿਹੜਾ ਆਪਣਾ ਤਣਾ ਲੈ ਕੇ, ਇੱਕ ਬਹੁਤ ਵੱਡੀ ਛਤਰ ਛਾਇਆ ਲੈ ਕੇ ਜੇ ਸ਼ਾਮਲ ਹੋ ਰਹੇ ਆ, ਤਾਂ ਉਹ ਕੰਮ ਜਿਹੜੇ ਪਿੰਡ ਦੇ ਹੋਏ ਨੇ ਪਿਛਲੇ ਸਮੇਂ 'ਚ, ਉਹਦੇ ਤੋਂ ਪ੍ਰਭਾਵਿਤ ਹੋ ਕੇ ਤੁਸੀਂ ਦੇਖਿਆ ਹੋਣਾ, ਜਿਸ ਵੀ ਪਾਸਿਓਂ ਤੁਸੀਂ ਲੰਘ ਰਹੇ ਹੋ, ਇੱਕ ਕੰਕਰੀਟ ਦੀ ਮਜ਼ਬੂਤ ਫਿਰਨੀ ਪਿੰਡ ਦੀ ਸੜਕ ਜਿਹੜੀ ਉਹ ਬਣ ਰਹੀ ਹੈ। ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕੰਮ। ਤੁਸੀਂ ਇੱਥੇ ਇੱਕ ਗੱਲ ਜ਼ਰੂਰ ਯਾਦ ਰੱਖਿਓ ਕਿ ਇੱਥੇ ਪੰਚਾਇਤ ਆਮ ਆਦਮੀ ਪਾਰਟੀ ਦੀ ਨਹੀਂ ਹੈ, ਜੇ ਅਸੀਂ ਚਾਹੀਏ, ਸਰਬਜੀਤ ਸਰਬਜੀਤ ਜੀ ਕਮਲ ਹਸਪੀਟਲ ਵਾਲੇ ਸ਼ਰਕਪੁਰ ਤੋਂ ਸਾਡੇ ਸਾਬਕਾ ਸਰਪੰਚ ਸਾਹਿਬ, ਜੇ ਚਾਹੁੰਦੇ ਤੇ ਜਿਵੇਂ ਪਿਛਲੇ ਸਮੇਂ 'ਚ ਹੁੰਦਾ ਰਿਹਾ, ਤੁਸੀਂ ਸਾਰੇ ਹੀ ਗਵਾਹ ਹੋ। ਜੇ ਇਸ ਪਿੰਡ ਦੇ ਵਿੱਚ ਰੂਰਲ ਹਾਕਮ ਧਿਰ ਦੀ ਪੰਚਾਇਤ ਨਹੀਂ ਸੀ ਹੁੰਦੀ, ਉੱਥੇ ਇੱਕ ਰੁਪਈਆ ਨਹੀਂ ਸੀ ਮਿਲਦਾ। ਔਰ ਮੈਂ ਸਾਖੀ ਹਾਂ, ਮੈਂ ਗਵਾਹ ਹਾਂ ਇਸ ਗੱਲ ਦੀ ਕਿ ਜਦੋਂ ਮੈਂ ਸਟਾਰਟਿੰਗ ਦੇ ਵਿੱਚ ਸਰਪੰਚ ਬਣੀ ਹਾਂ ਤੇ ਸਾਡੇ ਨਗਰ ਦੀ ਪੰਚਾਇਤ ਜਿਹੜੀ ਆ ਉਹ ਅਕਾਲੀ ਦਲ ਦੀ ਬਣ ਗਈ ਸੀ ਤੇ ਰਾਜ ਕਾਂਗਰਸ ਦਾ ਸੀ। ਮੈਨੂੰ ਪੰਜ ਸਾਲ ਇੱਕ ਧੇਲਾ ਨਹੀਂ ਸੀ ਮਿਲਿਆ ਔਰ ਉਦੋਂ ਬਾਅਦ ਵੀ ਮੈਂ ਸਰਕਾਰ ਕੋਲੋਂ ਕੋਈ ਰੁਪਈਆ ਨਹੀਂ ਸੀ ਲਿਆ ਬਹੁਤ ਸਾਲੋਂ ਸਾਲ, ਭਾਵੇਂ ਸਾਡੀ ਸਰਕਾਰ ਆ ਗਈ ਸੀ। ਇਹ ਇਹ ਫਿਤਰਤ ਆ ਰੂਰਲ ਧਿਰਾਂ ਦੀ। ਪਰ ਆਮ ਆਦਮੀ ਪਾਰਟੀ ਦੀ ਸਰਕਾਰ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਜਿਹੜਾ ਏਜੰਡਾ ਸਾਨੂੰ ਮਿਲਿਆ, ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਦੇ ਕੰਮ ਕਰਨ ਦੇ ਤਰੀਕੇ ਨੇ ਸਾਨੂੰ ਵੈਰ ਭਾਵਨਾ ਤੋਂ, ਸਾਨੂੰ ਵਿਤਕਰੇ ਤੋਂ, ਸਾਨੂੰ ਜਾਤ ਪਾਤ ਤੋਂ ਉੱਪਰ ਉੱਠ ਕੇ ਕੰਮ ਕਰਨ ਦੀਆਂ ਹਦਾਇਤਾਂ ਨੇ। ਔਰ ਸਾਡਾ ਆਪਣਾ ਵੀ ਜਿਹੜਾ ਮਨ ਮਸਤਕ ਇਸੇ ਲਈ ਤੇ ਹਮੇਸ਼ਾ ਤੋਂ ਚੱਲਦਾ ਆ ਰਿਹਾ ਕਿ ਕੋਈ ਸਹੂਲਤ ਦੇਣੀ ਹੋਵੇ, ਕੋਈ ਕੰਮ ਕਰਨਾ ਹੋਵੇ, ਕੋਈ ਪਿੰਡਾਂ ਦੀ ਡਿਵੈਲਪਮੈਂਟ ਹੋਣੀ ਹੋਵੇ, ਕਿਤੇ ਵਿਤਕਰਾ ਨਹੀਂ ਹੁੰਦਾ। ਸਭ ਨੂੰ ਇੱਕੋ ਜਿਹੀ ਜਿਹੜੀ ਪਿੰਡਾਂ ਦੇ ਵਾਸਤੇ ਔਰ ਲੋਕਾਂ ਦੀ ਸਾਰੇ ਕੰਮਕਾਜ ਕੀਤੇ ਜਾਂਦੇ ਆ। ਔਰ ਸਾਰਾ ਹਲਕਾ ਪਿਛਲੇ ਸਾਢੇ ਤਿੰਨ ਸਾਲ ਤੋਂ ਇਸ ਗੱਲ ਦਾ ਇੱਕ ਪਿੰਡ ਨਹੀਂ ਹੁਣ ਤੱਕ ਬਚਿਆ ਹੋਊਗਾ ਇੱਕ ਸੌ ਸੱਠ ਦੇ ਵਿੱਚੋਂ ਜਿੱਥੇ ਮੇਰੀ ਪਹੁੰਚ ਨਾ ਹੋਈ ਹੋਵੇ ਪੰਚਾਇਤ ਦੇ ਨਾਲ ਮਿਲ ਕੇ, ਜਿੱਥੇ ਮੈਂ ਪੈਸਾ ਨਾ ਪਹੁੰਚਾਇਆ ਹੋਵੇ ਡਿਵੈਲਪਮੈਂਟ ਦੇ ਕੰਮਾਂ ਦੇ ਵਿੱਚ। ਬੇਸ਼ੱਕ ਪੰਚਾਇਤ ਵਿਰੋਧੀ ਧਿਰ ਕਈ ਵਾਰੀ ਪੰਚਾਇਤ ਆਉਣ ਦੇ ਵਿੱਚ ਆਪਣੇ ਸ਼ਾਨ ਦੇ ਖਿਲਾਫ ਸਮਝਦੀ ਆ, ਪਰ ਅਸੀਂ ਪਰਵਾਹ ਨਹੀਂ ਕਰਦੇ। ਇੱਥੇ ਵੀ ਇਦਾਂ ਹੀ ਆ, ਇੱਥੇ ਪੰਚਾਇਤ ਆਪਣੀ ਸ਼ਾਨ ਦੇ ਖਿਲਾਫ ਸਮਝਦੀ ਆ ਕਿ ਜੇ ਉਹ ਨਹੀਂ ਸਾਡੇ ਕੋਲ ਪਹੁੰਚਦੇ, ਪਰ ਇਹ ਨਗਰ ਸਾਡਾ, ਇੱਥੇ ਵਸਦੇ ਲੋਕ ਸਾਡੇ, ਇੱਥੇ ਵਲੰਟੀਅਰ ਸਾਡੇ, ਉਹਨਾਂ ਦਾ ਕੋਈ ਕਸੂਰ ਨਹੀਂ ਹੁੰਦਾ। ਇਸ ਕਰਕੇ ਆਪਾਂ ਡਿਵੈਲਪਮੈਂਟ ਦੇ ਵਿੱਚ ਕਿਸੇ ਕਿਸਮ ਦਾ ਕੋਈ ਭੇਦਭਾਵ ਜਿਹੜਾ ਉਹ ਨਹੀਂ ਕਰਦੇ। ਇੱਕ ਨਾਲ ਦੀ ਨਾਲ ਖੁਸ਼ੀ ਦੀ ਖਬਰ ਤੁਹਾਨੂੰ ਹੋਰ ਦੇ ਦਿਆਂ ਕਿ ਪੰਜਾਬ ਸਰਕਾਰ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਰਾਸ਼ਨ ਡਿਪੂ ਆ, ਆਮ ਲੋਕਾਂ ਦੀ ਪਹੁੰਚ ਦੇ ਵਿੱਚ ਕਰਨ ਜਾ ਰਹੀ ਆ। ਪੰਜ ਸੌ ਕਾਰਡ ਦੇ ਪਿੱਛੇ ਇੱਕ ਡਿਪੂ, ਜਿਹਦੀ ਪਿਛਲੇ ਸਮੇਂ ਦੇ ਵਿੱਚ ਸਟੇ ਹੋ ਗਈ ਸੀ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ, ਉਹ ਸਟੇ ਅੱਜ ਟੁੱਟ ਗਈ। ਔਰ ਸਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡੋਂ ਪਿੰਡ ਜਿਹੜੇ ਅਸੀਂ ਫਾਰਮ ਭਰੇ ਹੋਏ ਆ, ਸਾਡੇ ਡਿਪੂ ਜਿਹੜੇ ਆਪਾਂ ਪਿੰਡੋਂ ਪਿੰਡ ਸਾਨੂੰ, ਜਿਵੇਂ ਹੁਣ ਹੇਰਾ ਪਿੰਡ ਆ, ਇੱਥੇ ਘੱਟੋ ਘੱਟ ਦੋ ਡਿਪੂ ਹੋਣਗੇ। ਏਦਾਂ ਹੀ ਵੱਡੇ ਨਗਰਾਂ ਦੇ ਵਿੱਚ ਚਾਰ ਚਾਰ ਡਿਪੂ ਹੋਣਗੇ, ਛੋਟੇ ਨਗਰਾਂ ਦੇ ਵਿੱਚ ਇੱਕ ਇੱਕ ਡਿਪੂ ਹੋਏਗਾ। ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ ਸ਼੍ਰੀ ਮਨੋਹਰ ਲਾਲ ਜੀ ਦੀ, ਬੈਂਸ ਜੀ ਦੀ aguwai ਦੇ ਵਿੱਚ ਪਹੁੰਚੇ ਹੋਏ ਸਾਰੇ ਸਾਥੀਆਂ ਦਾ ਬਹੁਤ ਬਹੁਤ ਸਵਾਗਤ। ਔਰ ਇਸੇ ਤਰ੍ਹਾਂ ਹੀ ਡਿਵੈਲਪਮੈਂਟ ਅੱਗੇ ਅੱਗੇ ਚੱਲਦੀ ਜਾਣੀ ਆ। ਹੁਣ ਸਿਰਫ ਆਪਣੇ ਹੀ ਹਲਕੇ ਨੂੰ ਇੱਕ ਸੌ ਤੇ ਅੱਸੀ ਡਿਪੂਆਂ ਦਾ ਜਿਹੜਾ ਕੋਟਾ ਮਿਲਿਆ ਸੀਗਾ ਕਿ ਅਸੀਂ ਉਹ ਬਣਾ ਸਕਦੇ ਹਾਂ। ਬਿਨਾਂ ਸ਼ੱਕ ਕਈਆਂ ਪਿੰਡਾਂ ਨੇ ਆਪਣੇ ਪਿੰਡਾਂ 'ਚ ਕਹਿੰਦੇ ਕਿ ਅਸੀਂ ਇੱਕੋ ਹੀ ਡਿਪੂ ਰੱਖਣਾ, ਉਹਦੇ ਹਿਸਾਬ ਦੇ ਨਾਲ ਕੋਈ ਵੀਹ ਤੀਹ ਘੱਟ ਹੋ ਸਕਦੇ, ਡੇਢ ਸੌ ਡਿਪੂ ਆਪਣੇ ਹਲਕੇ ਦੇ ਵਿੱਚ ਆ ਜਾਣਾ। ਮਾਨ ਸਨਮਾਨ ਦੇ ਨਾਲ, ਪੂਰੇ ਸਤਿਕਾਰ ਦੇ ਨਾਲ, ਪੂਰੇ ਹੱਕ ਦੇ ਨਾਲ ਲੋਕ, ਇਹ ਨਹੀਂ ਕਿ ਅੱਜ ਦਾਣੇ ਮਿਲ ਗਏ ਤੇ ਕੱਲ ਨੂੰ ਤੁਹਾਡੇ ਦਾਣੇ ਹੈ ਨਹੀਂ, ਪੂਰੇ ਸਤਿਕਾਰ ਦੇ ਨਾਲ ਇਹ ਜਿਹੜੀ ਸਹੂਲਤ ਆ ਉਹ ਤੁਹਾਡੇ ਤੱਕ ਪਹੁੰਚਾਈ ਜਾਣੀ ਹੈ। ਔਰ ਦੋ ਅਕਤੂਬਰ ਤੋਂ ਦੋ ਅਕਤੂਬਰ ਤੋਂ ਦਸ ਲੱਖ ਦੀ ਜਿਹੜੀ ਬੀਮਾ ਰਾਸ਼ੀ ਹੈ, ਜਿਹਦੇ ਤਹਿਤ ਹਰ ਇੱਕ ਵਾਸਤੇ ਕੋਈ ਨੀਲਾ ਪੀਲਾ ਕਾਰਡ ਨਹੀਂ ਚਾਹੀਦਾ, ਵੀ ਕਿਸੇ ਕਾਰਡ ਦੀ ਜ਼ਰੂਰਤ ਨਹੀਂ, ਹਰ ਇੱਕ ਸ਼ਖਸੀਅਤ ਵਾਸਤੇ, ਚਾਹੇ ਉਹ ਅਮੀਰ ਆ ਚਾਹੇ ਉਹ ਗਰੀਬ ਆ, ਦੋ ਅਕਤੂਬਰ ਤੋਂ ਉਹ ਕਾਰਡ ਬਣਨੇ ਸ਼ੁਰੂ ਹੋ ਜਾਣੇ, ਜਿਹਦੇ ਆਪਾਂ ਪਿੰਡੋਂ ਪਿੰਡ ਜਿਹੜੇ ਕੈਂਪ ਲਾ ਕੇ ਉਹ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਜਾਤ ਪਾਤ ਪੁੱਛੇ ਉਹ ਕਾਰਡ ਜਿਹੜੇ ਆਪਾਂ ਸਟਾਰਟ ਕਰ ਦੇਣੇ ਆ। ਉਹ ਇੱਕ ਵੱਡੀ ਸਹੂਲਤ ਆਪਣੀ, ਸਹੂਲਤਾਂ ਬਹੁਤ ਨੇ ਗਿਣਨ ਗਿਣਾਉਣ ਵਾਲੀਆਂ, ਪਰ ਅੱਜ ਖੁਸ਼ੀ ਦਾ ਸਮਾਂ ਹੈ। ਇਸ ਖੁਸ਼ੀ ਦੇ ਸਮੇਂ ਦੇ ਵਿੱਚ ਅੱਜ ਆਪਾਂ ਸ਼੍ਰੀ ਮਨੋਹਰ ਲਾਲ ਬੈਂਸ ਜੀ ਨੂੰ ਪਾਰਟੀ ਦੇ ਵਿੱਚ ਆਪਣੇ ਸਾਥੀਆਂ ਸਮੇਤ ਸ਼ਾਮਲ ਕਰਨਾ। ਅੱਜ ਸਾਥੀ ਵੱਧ ਜਾਂ ਘੱਟ ਜਾਂ ਨਾ ਵੀ ਹੋਣ ਸ਼ਾਮਲ ਹੋਣ ਵਾਲੇ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮਨੋਹਰ ਲਾਲ ਜੀ ਪਿਛਲੇ ਘੱਟੋ ਘੱਟ ਨਹੀਂ ਤਾਂ ਵੀਹ ਬਾਈ ਸਾਲ ਤੋਂ, ਜਿੰਨਾ ਕੁ ਚਿਰ ਮੈਂ ਅਕਾਲੀ ਦਲ ਦੇ ਵਿੱਚ ਲਾਇਆ ਓਨਾ ਚਿਰ ਜਿਹੜਾ ਮਨੋਹਰ ਲਾਲ ਜੀ ਨੇ ਵੀ ਲਾਇਆ, ਔਰ ਸੈਂਟਰ ਆਪਣੇ ਪੂਰੇ ਸਟੇਟ ਲੈਵਲ ਦੇ ਉੱਤੇ ਇਹਨਾਂ ਨੂੰ ਅਹੁਦੇਦਾਰੀਆਂ ਰਹੀਆਂ, ਕੋਰ ਕਮੇਟੀ ਦੇ ਮੈਂਬਰ ਵੀ ਰਹੇ ਆ, ਵਾਈਸ ਪ੍ਰਧਾਨ ਵੀ ਰਹੇ ਆ, ਔਰ ਆਪਣੇ ਹਲਕੇ ਦੇ ਵਿੱਚ ਵੀ ਇਹਨਾਂ ਨੇ ਡਟ ਕੇ ਹਮੇਸ਼ਾ ਕੰਮ ਵੀ ਕੀਤਾ। ਸਟੇਜ ਦੇ ਧਨੀ ਨੇ, ਹਰ ਇੱਕ ਨੂੰ ਨਾਲ ਲੈ ਕੇ ਚੱਲਣ ਦੇ ਧਨੀ ਨੇ, ਹਰ ਇੱਕ ਦਾ ਸਤਿਕਾਰ ਕਰਨਾ ਜਾਣਦੇ ਆ। ਸਭ ਤੋਂ ਵੱਡੀ ਗੱਲ, ਅੱਜ ਉਹਨਾਂ ਦੀ ਸ਼ਮੂਲੀਅਤ ਦੇ ਨਾਲ ਸਾਨੂੰ ਬਹੁਤ ਵੱਡਾ ਬਲ ਮਿਲਣਾ, ਔਰ ਅੱਜ ਦੀ ਸ਼ਮੂਲੀਅਤ ਤੋਂ ਬਾਅਦ ਫਿਰ ਇਹਨਾਂ ਦੀ ਪੂਰੀ ਟੀਮ ਜਿਹੜੀ ਆ ਉਹ ਅਸੀਂ ਇਕੱਲੇ ਇਕੱਲੇ ਨਗਰ ਦੇ ਵਿੱਚ ਜਾ ਕੇ ਇਹਨਾਂ ਦੀਆਂ ਸਾਰੀਆਂ ਸ਼ਮੂਲੀਅਤ ਕਰਾਂਗੇ। ਹਾਂਜੀ, ਇੱਕ ਹੋਰ ਵੀ ਸਾਡੇ ਵਾਸਤੇ ਬੜੀ ਸਤਿਕਾਰ ਦੀ, ਬੜੀ ਮਾਣ ਦੀ ਗੱਲ ਹੈ ਕਿ ਸਾਡੇ ਬਹੁਤ ਸਤਿਕਾਰਯੋਗ ਵਿਜੇ ਦਾਨਵ ਜੀ, ਜਿਨ੍ਹਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਸਟੇਟ ਦਲਿਤ ਬੋਰਡ ਦਾ ਚੇਅਰਮੈਨ ਲਾਇਆ ਗਿਆ, ਉਹ ਵੀ ਅੱਜ ਸਾਡੇ ਵਿੱਚ ਸ਼ਾਮਲ ਹੋਣਗੇ। ਤੁਸੀਂ ਇਹਨਾਂ ਦਾ ਪਿਆਰ ਦੇਖੋ, ਸਤਿਕਾਰ ਦੇਖੋ ਕਿ ਵੀ ਉਹਨਾਂ ਨੇ ਪੁੱਛਿਆ ਹੀ ਨਹੀਂ ਸਾਨੂੰ ਕਿ ਪ੍ਰੋਗਰਾਮ ਕਿੱਦਾਂ ਗਿਆ, ਕਿੰਨਾ ਕੁ ਤੁਸੀਂ ਕੰਮ ਕਰਨਾ। ਉਹਨਾਂ ਨੇ ਕਿਹਾ ਕਿ ਜੇ ਮੇਰੇ ਸਾਥੀ ਇਕੱਠੇ ਹੋ ਰਹੇ ਆ ਤਾਂ ਮੈਂ ਉੱਥੇ ਸ਼ਮੂਲੀਅਤ ਜ਼ਰੂਰ ਕਰੂੰਗਾ। ਨਕੋਦਰ ਪਹੁੰਚ ਗਿਆ, ਮੇਰਾ ਖਿਆਲ ਅਗਲੇ ਦਸ ਮਿੰਟ ਦੇ ਵਿੱਚ ਵਿੱਚ ਸਾਡੇ ਕੋਲ ਪਹੁੰਚ ਜਾਣਗੇ। ਤੁਸੀਂ ਸਾਰਿਆਂ ਨੇ ਏਦਾਂ ਹੀ ਸਜੇ ਰਹਿਣਾ ਔਰ ਇਸ ਦੌਰਾਨ ਪ੍ਰੋਟੋਕੋਲ ਦਾ ਖਿਆਲ ਨਾ ਕਰਿਓ। ਮੈਂ ਕਦੀ MLA ਬਣ ਕੇ ਕੰਮ ਨਹੀਂ ਕਰਦੀ, ਮੈਂ ਸਰਪੰਚ ਹੀ ਹਾਂ ਤੁਹਾਡੀ। ਕਿਸੇ ਦਾ ਵੀ ਕੋਈ ਬੋਲਣ ਨੂੰ ਜੀ ਕਰਦਾ, ਕੋਈ ਮਨ ਕਰਦਾ, ਕੁਝ ਕਹਿਣਾ ਚਾਹੁੰਦਾ, ਆਪਣੀਆਂ ਭਾਵਨਾਵਾਂ ਕੋਈ ਵਿਅਕਤ ਕਰਨਾ ਚਾਹੁੰਦਾ, ਤੇ ਇਹ ਨਾ ਦੇਖ ਲਿਓ ਕਿ ਹੁਣ ਮੈਂ ਬੋਲ ਲਿਆ, ਕਿਸੇ ਨੇ ਬੋਲਣਾ ਨਹੀਂ। ਔਰ ਮੈਂ ਚਾਹੂੰਗੀ ਕਿ ਮਨੋਹਰ ਲਾਲ ਨੂੰ ਟਾਈਮ ਲਾ ਲੈਣਾ ਚਾਹੀਦਾ ਇਹਦੇ ਵਿੱਚ। ਜੇ ਕੋਈ ਹੋਰ ਵੀ ਚਾਹਵੇ, ਬਿੱਟਾ ਬਾਈ ਵੀ ਬਹੁਤ ਸੋਹਣਾ ਬੋਲਦਾ, ਇਹ ਵੀ ਬੋਲ ਸਕਦੇ ਆ। ਜੇ ਕੋਈ ਹੋਰ ਕੋਈ ਸਾਥੀ ਬੁਲਾਰਾ ਬੋਲਣਾ ਚਾਹੁੰਦਾ ਤੇ ਉਹ ਵੀ ਬੋਲ ਸਕਦਾ। ਹਾਂ, ਸਰਕਾਰ ਦੀਆਂ ਸਾਡੀਆਂ ਸਹੂਲਤਾਂ ਤੇ ਸਾਡਾ ਇੱਕ ਹੋਰ ਪੁਰਾਣਾ ਤੇ ਬੜਾ ਪਿਆਰਾ ਸਾਥੀ ਵਿਜੇ ਬੈਠਾ ਇੱਥੋਂ, ਟੁੱਟਾ ਤੋਂ ਸਾਡੇ ਬਲਵੰਤ ਸਿੰਘ ਜੀ, ਜਿਹੜੇ ਬਹੁਤ ਸਤਿਕਾਰ ਸਾਡਾ ਮੇਰੇ ਲਈ, ਮੈਂ ਇਹਨਾਂ ਦਾ ਸਤਿਕਾਰ ਤਾਂ ਕਰਦੀ ਹਾਂ ਕਿ ਜਦੋਂ ਮੈਂ ਦੋ ਹਜ਼ਾਰ ਇੱਕੀ ਦੇ ਵਿੱਚ ਸ਼ਾਮਲ ਹੋਈ ਹਾਂ, ਮੈਂ ਚੱਲੀ ਹਾਂ, ਇਹ ਉਹ ਸਾਥੀ ਨੇ ਜਿਨ੍ਹਾਂ ਨੇ ਅੱਗਾ ਪਿੱਛਾ ਦਿਖੇ ਬਿਨਾਂ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ, ਕਿਉਂਕਿ ਇਹਨਾਂ ਨੂੰ ਮੇਰੇ ਤੇ ਵਿਸ਼ਵਾਸ ਸੀ, ਮੇਰੇ ਤੇ ਭਰੋਸਾ ਸੀ। ਸਾਡਾ ਹਰਪ੍ਰੀਤ ਹੈਪੀ ਹੈ ਸੀਓਵਾਲ ਤੋਂ, ਸਰਪੰਚ ਸਾਹਿਬ ਸਰਦਾਰ ਮੇਵਾ ਸਿੰਘ ਜੀ, ਔਰ ਸਾਹਮਣੇ ਸਾਡੇ ਸਰਪੰਚ, ਯੰਗ ਸਰਪੰਚ ਸਾਡਾ ਤਲਵੰਡੀ ਭਰੋਂ ਤੋਂ ਹੈਪੀ, ਔਰ ਇੱਧਰ ਸਾਡੇ ਸਾਥੀ ਇੱਥੇ ਵਾਲੇ ਰਸੂਲਪੁਰ ਵਾਲੇ ਬੈਠੇ ਨੇ। ਸਾਰਿਆਂ ਨੂੰ ਮੈਂ ਹੈ ਹੀਰਾ ਵਾਲੇ ਤੇ ਮੈਂ ਪਹਿਲਾਂ, ਅੱਛਾ ਹੀਰਾ ਵਾਲੇ ਤੇ ਮੈਂ ਕਹਿਤਾ, ਧਰਮਪਾਲ ਜੀ ਦਾ ਪਹਿਲਾਂ ਬੋਲੇ ਜੀ, ਉਹ ਬੈਠੇ ਨੇ।
ਵਾਲੇ ਬੈਠੇ ਆ ਜੀ।
ਸੋਹਣ ਲਾਲ ਜੀ ਸਾਡੇ ਬਲਾਕ ਪ੍ਰਧਾਨ ਸਰਪੰਚ ਵੀ ਨੇ ਪਿੰਡ ਦੇ, ਸੋਹਣ ਲਾਲ ਜੀ ਬਲਾਕ ਪ੍ਰਧਾਨ ਜੀ। ਮੇਰੇ ਵੱਲੋਂ ਕੱਲੇ ਕੱਲੇ ਦਾ, ਕਿਉਂਕਿ ਮੈਂ ਸਭ ਦਾ ਸਤਿਕਾਰ ਕਰਦੀ, ਸਾਰਿਆਂ ਦੇ ਨਾਮ ਤੇ ਸਾਰੀਆਂ ਸ਼ਖਸੀਅਤਾਂ ਮੇਰੀਆਂ ਨਜ਼ਰਾਂ ਦੇ ਵਿੱਚ ਨੇ ਔਰ ਮੈਂ ਸਾਰਿਆਂ ਦਾ ਬਹੁਤ ਸਤਿਕਾਰ ਕਰਦੀ। ਸਾਡੇ ਬਲਾਕ ਪ੍ਰਧਾਨ ਜੀ ਬਲਦੇਵ ਸਹੋਤਾ ਜੀ ਵੀ ਬੈਠੇ ਆ, ਉਹਨਾਂ ਦਾ ਵੀ ਬਹੁਤ ਬਹੁਤ ਸਤਿਕਾਰ ਔਰ ਸਾਨੂੰ ਸਭ ਨੂੰ ਬਹੁਤ ਬਹੁਤ ਜੀ ਆਇਆਂ। ਔਰ ਅਗਲੀ ਕਾਰਵਾਈ ਸਟੇਜ ਦੀ ਤੁਹਾਨੂੰ ਹੁਣ ਦੱਸੀ ਜਾਏਗੀ। ਤੁਹਾਡਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ। ਸਰਪੰਚ ਸਾਹਿਬ ਅੱਗੇ ਆ ਜਾਓ ਜੀ, ਹੁਸੈਨਪੁਰ ਵਾਲਿਓ, ਨਹੀਂ ਤੇ ਫਿਰ ਤੁਹਾਡਾ ਨਾਮ ਪੈ ਜਾਣਾ ਜੇ ਤੁਸੀਂ ਇੱਥੇ ਹੀ ਬੈਠੇ ਰਹੇ।
ਲਾਈਵ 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 ਚੱਲਦਾ ਪਿਆ ਚੈਨਲ ਤੇ, ਜਿਹੜੇ ਘਰਾਂ 'ਚ ਬੈਠੇ ਉਹਨਾਂ ਨੂੰ ਵੀ ਦਿਖਾਣਾ ਆਪਾਂ।
ਦੇਖ ਲਓ ਵੀ ਕਿਹੜਾ ਪੈਂਦਾ ਹੁੰਦਾ ਪਿੱਛੇ ਬਹਿਣ ਵਾਲੇ ਨੂੰ। ਸਰਪੰਚ ਨਹੀਂ ਪਿੱਛੇ ਬੈਠਣਾ ਚਾਹੀਦਾ। ਆ ਜਾਓ ਜੀ, ਆ ਜਾਓ ਜੀ, ਆ ਜਾਓ ਜੀ, ਆ ਜਾਓ। ਧੰਨਵਾਦ ਜੀ ਬਹੁਤ ਬਹੁਤ। ਕੋਈ ਨਹੀਂ, ਨਾਲ ਨਾਲ
ਹੈਲੋ ਸ਼ੀਰੇ, ਇਹਦਾ ਜਿੱਥੇ ਜੋਗਿੰਦਰ ਸਿੰਘ ਜੀ ਜਿੱਥੇ ਜਿੱਥੇ ਬੈਠੇ ਨੇ ਬੈਠੇ ਰਹੋ। ਹੈਲੋ
ਬ੍ਰੈਡ ਦੇ ਨਾਲ ਹੀ ਲੱਗੇ ਹੋਏ ਓਪਨ ਜਿਮ ਝੂਲੇ ਕਿੱਥੇ ਆ?
ਟਾਲੀ ਸਾਹਿਬ ਜੀ, ਟਾਲੀ ਸਾਹਿਬ ਆਓ ਜੀ, ਆਓ ਜੀ, ਆਓ ਜੀ ਮਾੜੇ।
ਝੂਲੇ ਕਲੋਨੀਆਂ ਵਾਲੇ ਸਕੂਲ ਤੇ ਆ। ਉਹ ਕਲੋਨੀਆਂ ਪੁੱਛ ਲਈ ਵੀ ਜਾਂਦੀਆਂ ਕਲੋਨੀਆਂ ਉੱਥੇ ਵਿੱਚ ਆ। ਪਾਣੀ ਪਾਣੀ ਵਾਲੀ ਟੈਂਕੀ ਦੇ ਕੋਲ। ਗੋਪਾ।
ਨਹੀਂ, ਮਨੋਹਰ ਨੂੰ ਬੁਲਾਓ, ਆਪਾਂ ਇੱਥੇ ਰਸਮ ਕਰ ਲਈਏ, ਦਾਨਵ ਜੀ ਘਰ ਆ ਜਾਣਗੇ।
ਇੱਥੇ ਅ, ਸ਼ਾਮਲ ਕਰ ਲਓ, ਗਰਮੀ ਹੈਗੀ ਆ,
ਹਾਂ, ਸ਼ਾਮਲ ਕਰ ਲਈਏ ਦਾਨਵ ਜੀ ਘਰ। ਨਹੀਂ ਤੇ ਮੀਂਹ ਵੀ ਡਿੱਗ ਸਕਦਾ ਉੱਪਰੋਂ।
ਪਤਾ ਕੋਈ ਨਹੀਂ ਇਹਦਾ। ਆਪਾਂ ਇਦਾਂ ਕਰੀਏ, ਸ਼ਾਮਲ ਕਰਕੇ ਵਾਈਟ ਕਰ ਲਈਏ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਜਿੰਨੇ ਵੀ ਮੇਰੇ ਵੀਰ, ਮੇਰੇ ਭੈਣ, ਅਹੁਦੇਦਾਰ ਸਾਰੇ ਆਏ ਆ, ਸਾਰਿਆਂ ਦਾ ਬਹੁਤ ਬਹੁਤ thank you, ਧੰਨਵਾਦ ਕਰਦੇ ਆ। ਸਾਡੇ ਇਸ ਹਲਕੇ ਤੋਂ ਇਲਾਕੇ ਦੇ ਸਾਡੇ ਨਕੋਦਰ ਦੇ ਹਲਕੇ ਦੇ MLA ਸਾਹਿਬ ਬੀਬੀ ਇੰਦਰਜੀਤ ਕੌਰ ਮਾਨ ਜੀ ਬਹੁਤ ਹੀ ਵਧੀਆ ਕੰਮ ਕਰ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਮੈਂ ਬੇਨਤੀ ਕਰਾਂ ਕਿ ਆਪਾਂ ਜਿਹੜਾ ਅਹ, ਜਿਹੜੀ ਜੁਆਇਨਿੰਗ ਕਰਾਉਣੀ ਆ ਉਹ ਪਹਿਲੋਂ ਕੀਤੀ ਜਾਵੇ, ਕਿਉਂਕਿ ਬਾਰਿਸ਼ ਦਾ ਵੀ ਕੋਈ ਭਰੋਸਾ ਨਹੀਂਗਾ, ਹਨਾ, ਕਦੋਂ ਵੀ ਆ ਸਕਦੀ ਆ। ਸਾਡੇ ਵਿਜੇ ਦਾਨਵ ਸਾਹਿਬ ਵੀ ਆ ਰਹੇ ਆ, ਅਗਰ ਉਹ ਥੋੜਾ ਜਿਹਾ ਲੇਟ ਵੀ ਹੋ ਗਿਆ ਤੇ ਆਪਾਂ ਬਾਅਦ ਵਿੱਚ ਸਾਰਿਆਂ ਨੇ ਬੈਠੇ ਰਹਿਣਾ ਆ। ਤੇ ਬੇਨਤੀ ਹੈ ਕਿ ਆਪਾਂ ਜਿਹੜੀ ਜੁਆਇਨਿੰਗ ਆ ਉਹ ਆਪਾਂ ਕਰਵਾ ਲਈਏ। ਉਹ MLA ਸਾਹਿਬ ਨੇ ਸਾਨੂੰ ਕਿਹਾ ਕਿ ਆਪ ਇਹ ਪਹਿਲਾਂ ਰਸਮ ਕਰ ਲਓ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਜਿੰਨੇ ਵੀ ਅਹ, ਮੇਰੇ ਵੀਰ ਪਹੁੰਚੇ ਆ, ਅਹ, ਸਾਰੇ ਅਹੁਦੇਦਾਰ ਆ, ਸਾਰੇ ਆਪੋ ਆਪਣੀ ਜਗ੍ਹਾ ਬਹੁਤ ਨਾਮਵਰ ਆ, ਸਾਰੇ ਸਾਰਿਆਂ ਦਾ ਬਹੁਤ ਸਤਿਕਾਰ ਆ। ਹਾਂਜੀ, ਸਾਡੇ MLA ਸਾਹਿਬ।
ਇੱਕ ਮੈਂ ਜ਼ਰੂਰ ਤੁਹਾਡੇ ਨਾਲ ਗੱਲ ਹੋਰ ਸਾਂਝੀ ਕਰਨੀ ਆ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਸਾਡੀ ਇਸ ਰੋਡ ਦੀ ਮੰਗ ਆ, ਇਹ ਤਕਰੀਬਨ ਨੌਂ ਕਿਲੋਮੀਟਰ ਦੇ ਕਰੀਬ ਤੁਹਾਡੀ ਸੜਕ ਬਣਦੀ ਹੈ। ਨਕੋਦਰ ਬਾਈਪਾਸ ਤੋਂ ਲੈ ਕੇ ਹੁਸੈਨ ਹੁਸੈਨਪੁਰ, ਗਿੱਦੜਪਿੰਡੀ, ਹੁਸੈਨਪੁਰ, ਅੱਗੇ ਜਿਹੜੇ ਜਿਹੜੇ ਵੀ ਪਿੰਡ ਆਉਂਦੇ ਜਾਂਦੇ, ਹੇਰਾ, ਤਲਵੰਡੀ ਭਰੋਂ ਤੋਂ ਲੈ ਕੇ ਅੱਗੇ ਉੱਗੀ ਨੂੰ ਮੱਲੀਆਂ, ਉੱਗੀ ਵਾਲੀ ਰੋਡ ਤੋਂ ਹੋ ਕੇ ਮੱਲੀਆਂ, ਇਹ ਸਾਰੀ ਸੜਕ ਤੁਹਾਡੀ ਜਿਹੜੀ ਉਹ ਬਿਲਕੁਲ ਪਾਸ ਹੋ ਚੁੱਕੀ। ਅਠਾਰਾਂ ਫੁੱਟ ਦੀ ਸੜਕ ਬਣੂਗੀ ਔਰ ਇਹਦੇ ਤੇ ਸਾਢੇ ਪੰਜ ਕਰੋੜ ਰੁਪਈਆ ਖਰਚਾ ਜਾਣਾ। ਇਹ ਜਲਦੀ ਇਹਦਾ ਅਸੀਂ ਨੀਂਹ ਪੱਥਰ ਰੱਖਣ ਆਵਾਂਗੇ, ਔਰ ਤਾਂ ਕਿ ਮੈਨੂੰ ਪਤਾ ਬਹੁਤ ਕਸ਼ਟ ਭੋਗ ਰਹੇ ਹੋ ਤੁਸੀਂ। ਹਾਂ, ਮੈਂ ਜਿਹੜੀ ਜੋਗਾ ਸਿੰਘ ਜੀ ਦਾ ਨਾਮ ਲੈ ਕੇ ਵਿੱਚੇ ਰਹਿ ਗਿਆ, ਇਹ ਐਸਾ ਜੁਝਾਰੂ ਵਰਕਰ ਮੈਨੂੰ ਮਿਲਿਆ, ਇੱਕ ਐਸਾ ਜੁਝਾਰੂ ਭਰਾ ਮੇਰਾ ਮੇਰੀ ਸੱਜੀ ਬਾਂਹ ਬਣ ਕੇ ਮੇਰੇ ਨਾਲ ਖੜਾ ਹੋਇਆ। ਔਰ ਜਿਹੜੀ ਇਹਨਾਂ ਦੇ ਵਿੱਚ ਨਾ ਇੱਕ ਐਨਰਜੀ ਆ, ਇੱਕ ਤਾਕਤ ਆ, ਉਹ ਤੁਹਾਨੂੰ ਕਿਤੇ ਦੀ ਕਿਤੇ ਲੈ ਜਾਂਦੀ। ਪਿਛਲੇ ਦਿਨਾਂ ਦੇ ਵਿੱਚ ਜਿੰਨਾ ਜੋੜ ਤੋੜ ਹੋਇਆ, ਜਿੰਨਾ ਨੂਰਮਹਿਲ ਦੀ ਸਾਰੀ ਕਰੀਮ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਈ, ਉਹਦੇ ਵਿੱਚ ਮੋਹਰੀ ਭੂਮਿਕਾ ਜਿਹੜੀ ਸਰਦਾਰ ਜੋਗਾ ਸਿੰਘ ਜੀ ਦੀ ਆ, ਸਰਪੰਚ ਸਾਹਿਬ ਸਾਡੇ ਸਰਪੰਚ ਨੇ, ਔਰ ਇਹਨਾਂ ਦੇ ਨਾਲ ਸਾਡਾ ਇੱਥੇ ਨੂਰਮਹਿਲ ਮਾਰਕੀਟ ਕਮੇਟੀ ਦਾ ਚੇਅਰਮੈਨ ਲਖਵੀਰ ਸਿੰਘ ਸ਼ੀਰ। ਪਰ ਇਹਨਾਂ ਦੀ ਹਿੰਮਤ ਤੇ ਇਹਨਾਂ ਦੇ ਹੌਸਲੇ ਨਾਲ ਤੇ ਇਹਨਾਂ ਦੇ ਭਰੋਸੇ ਦੇ ਨਾਲ, ਮੈਂ ਇਹ ਵੀ ਗੱਲ ਕਹਿਣਾ ਚਾਹੂੰਗੀ ਕਿ ਭਰੋਸਾ ਇਹਨਾਂ ਨੇ ਦਿਲਾਇਆ ਕਿ ਮੈਂ ਪਿੱਛੋਂ ਲੈ ਕੇ ਚੱਲ ਰਿਹਾ ਪਾਰਟੀ ਦੇ ਨਾਲ, ਮਾਣ ਸਤਿਕਾਰ ਵੀ ਆ, ਕੰਮਕਾਰ ਵੀ ਆ, ਕਿਸੇ ਗੱਲ ਦੀ ਨਾ ਨਹੀਂ ਹੈਗੀ। ਔਰ ਅੱਜ ਦਾ ਇਹ ਜਿਹੜਾ ਸਮਾਗਮ ਹੈ, ਮਨੋਹਰ ਲਾਲ ਜੀ ਸਾਡੇ ਕੰਟੈਕਟ ਦੇ ਵਿੱਚ ਸੀਗੇ, ਪਰ ਮਨ ਬੜਾ ਔਖਾ ਬਣਾਇਆ ਇਹਨਾਂ ਨੇ, ਟਾਈਮ ਲਾਇਆ ਬੜਾ। ਪਰ ਜਦੋਂ ਪਰ ਜਦੋਂ ਸਰਦਾਰ ਜੋਗਾ ਸਿੰਘ ਜੀ ਨੇ ਕੋਈ ਟੀਕਾ ਲਾਇਆ ਇਹਨਾਂ ਦੇ, ਇਹ ਦੋ ਦਿਨ 'ਚ ਹੀ ਤਿਆਰ ਹੋ ਗਏ ਜੀ। ਇਹ ਦੋ ਦਿਨ ਦੇ ਵਿੱਚ ਹੀ ਤਿਆਰ। ਇਹ ਹੁੰਦੀ ਹੈ ਇੱਕ ਕਨਵਿੰਸਿੰਗ ਪਾਵਰ ਤੇ ਤੁਹਾਨੂੰ ਯਕੀਨ ਦਿਵਾਉਣਾ, ਭਰੋਸਾ ਦਿਵਾਉਣਾ। ਇਸ ਭਰੋਸੇ ਦੇ ਨਾਲ ਮੈਂ ਸਮਝਦੀ ਕਿ ਸਾਨੂੰ ਬਹੁਤ ਵੱਡੀ ਇੱਕ ਬਹੁਤ ਵਧੀਆ ਸਾਡੀ ਐਨਰਜੈਟਿਕ ਟੀਮ ਜਿਹੜੀ ਆ ਉਹ ਨੂਰਮਹਿਲ ਤੋਂ ਲੈ ਕੇ ਇੱਧਰ ਤੱਕ ਸਾਰੀ ਬਣ ਗਈ। ਹੁਣ ਪਰਲੇ ਪਾਸੇ ਨੂੰ ਵੀ ਸ਼ੁਰੂ ਕਰਾਂਗੇ। ਔਰ ਇਸ ਗੱਲ ਦੇ ਨਾਲ ਕਿ ਮੈਂ ਮੈਂ ਸਿਰਫ ਇਹ ਤੁਹਾਨੂੰ ਤਾਂ ਦੱਸਿਆ ਸੜਕ ਵੀ ਇੱਥੇ ਕੋਈ ਕੰਮ ਅੜਿਆ ਹੋਇਆ ਨਹੀਂ ਹੈ।
ਜਿਹੜਾ ਵੀ ਕੰਮ ਹੋਊਗਾ ਉਹ ਪਹਿਲਾਂ ਨਾਲੋਂ ਬਿਹਤਰ ਹੋ ਕੇ ਹੋਊਗਾ। ਕੋਈ ਵੀ ਕੰਮ ਜਿਹੜਾ ਅਸੀਂ ਉਹਨੂੰ ਟਾਈਮ ਪਾਸ ਨਹੀਂ ਕਰਾਂਗੇ। ਔਰ ਸੜਕਾਂ ਵੀ, ਸੜਕ ਵੀ ਐਸੀ ਬਣਾ ਕੇ ਦਊਂਗੀ ਕਿ ਦਸ ਸਾਲ ਪਿੱਛੇ ਦੇਖ ਕੇ ਮੁੜ ਕੇ ਦੇਖਣ ਦੀ ਜ਼ਰੂਰਤ ਨਹੀਂ। ਇਹ ਨਹੀਂ ਕਿ ਤੀਜੇ ਸਾਲ ਸੜਕਾਂ ਟੁੱਟਦੀਆਂ ਮੰਡੀ ਬੋਰਡ ਦੀਆਂ, ਇਹ 'ਚ ਕੋਈ ਦੋ ਰਾਏ ਨਹੀਂ। ਜਿੰਨੀਆਂ ਸੜਕਾਂ ਪਿਛਲੇ ਸਮੇਂ 'ਚ ਬਣਦੀਆਂ ਆ ਰਹੀਆਂ, ਉਹ ਹਰ ਦੂਜੇ ਤੋਂ ਤੀਜੇ ਸਾਲ ਟੋਏ ਪੈਣੇ ਸ਼ੁਰੂ ਕਰ ਦਿੱਤੇ ਜਾਂਦੇ, ਕਿਉਂਕਿ ਉਹਨਾਂ ਦੇ ਵਿੱਚੋਂ ਪੱਚੀ ਤੋਂ ਤੀਹ ਪਰਸੈਂਟ ਜਿਹੜੇ ਮੌਕੇ ਦੇ ਹਾਕਮ ਹੁੰਦੇ ਆ, ਚਾਹੇ ਉਹ M L A ਹੋਵੇ, ਚਾਹੇ ਉਹ ਹਲਕਾ ਇੰਚਾਰਜ ਹੋਵੇ, ਉਹਨਾਂ ਦੇ ਘਰਾਂ 'ਚ ਜਾਂਦੇ ਆ। ਅਸੀਂ ਕੋਲੋਂ ਪੈਸੇ ਲਾ ਕੇ ਕਰਨ ਵਾਲੇ ਕੰਮ, ਜਦੋਂ ਉਹੀ ਪੈਸਾ ਤੁਹਾਡਾ ਸੜਕ ਦੇ ਉੱਤੇ ਪੂਰਾ ਮਟੀਰੀਅਲ ਲੱਗਣਾ ਤੇ ਕੋਈ ਸੜਕ ਨਹੀਂ ਟੁੱਟੂਗੀ। ਉਧਰ ਸਾਡੇ ਬਿਲਗੇ ਵਾਲੀ ਸਾਈਡ ਤੇ, ਤਲਵਣ ਵਾਲੀ ਸਾਈਡ ਤੇ, ਬਿਲਗਾ ਮੁਆਈ ਨੌਂ ਕਿਲੋਮੀਟਰ ਰੋਡ, ਮਤਲਬ ਰੂਹ ਇੰਨੀ ਖੁਸ਼ ਲੋਕਾਂ ਦੀ ਹੁੰਦੀ ਕਿ ਸੜਕਾਂ ਏਦਾਂ ਵੀ ਬਣਦੀਆਂ, ਸੜਕਾਂ ਦੇ ਉੱਤੇ ਇੰਨਾ ਇੰਨਾ ਮਟੀਰੀਅਲ ਵੀ ਪੈਂਦਾ ਹੁੰਦਾ। ਲੋਕ ਹੈਰਾਨ ਆ ਕਿ ਪਹਿਲਾਂ ਕਿਉਂ ਨਹੀਂ ਹੋਇਆ, ਕਿਉਂਕਿ ਪਹਿਲਾਂ ਇਹਨਾਂ ਦੀ ਨੀਅਤ ਮਾੜੀ ਸੀ। ਔਰ ਦੂਜਾ ਸਰਕਾਰ ਨੇ ਜਿਹੜਾ ਬਿਹਤਰ ਕੰਮ ਕੀਤਾ, ਉਹਨਾਂ ਨੇ ਜਿਹੜੀ ਵੀ ਸੜਕ ਬਣਨੀ ਹੈ ਸਾਡੀ, ਚਾਹੇ ਉਹ ਦਸ ਫੁੱਟ ਵਾਲੀ ਹੈ, ਚਾਹੇ ਉਹ ਅਠਾਰਾਂ ਫੁੱਟ ਵਾਲੀ ਆ, ਪੰਜ ਸਾਲ ਜੇ ਸੜਕ ਦੇ ਵਿੱਚ ਕੋਈ ਟੋਆ ਪੈ ਗਿਆ ਤਾਂ ਉਹੀ ਠੇਕੇਦਾਰ ਜਿਹੜਾ ਆ ਉਹਦੀ ਰਿਪੇਅਰ ਪੰਜ ਸਾਲ ਕਰੂ। ਹੁਣ ਤੁਹਾਨੂੰ ਅੱਗੇ ਤੋਂ ਜਿੰਨੀਆਂ ਵੀ ਨਵੀਆਂ ਸੜਕਾਂ ਬਣਨੀਆਂ ਉਹਦੇ ਵਿੱਚ ਟੋਆ ਨਹੀਂ ਕਦੀ ਵੀ ਨਜ਼ਰ ਆਊਗਾ। ਟੋਆ ਹੁੰਦਿਆਂ ਸਾਰ ਉਸੇ ਵੇਲੇ ਠੇਕੇਦਾਰ ਦੀ ਡਿਊਟੀ ਆ ਕਿ ਉਹ ਸੜਕ ਨੂੰ ਪੂਰੀ ਕਰੂਗਾ। ਇਹ ਸਰਕਾਰ ਨੇ ਪਹਿਲਾਂ ਜਿਹੜੇ ਪੈਸੇ ਇਹਨਾਂ ਦੇ ਵਾਸਤੇ ਮੇਨਟੇਨੈਂਸ ਵਾਸਤੇ ਰਾਖਵੇਂ ਰਖਾਏ ਆ। ਮਨੋਹਰ ਬੈਂਸ ਜੀ ਦਾ ਸ਼ਹਿਜ਼ਾਦਾ ਆ ਗਿਆ ਹੋਇਆ ਜੀ, ਇਹ ਵੀ ਆਪਣੇ ਪਿਤਾ ਜੀ ਦੇ ਨਾਲ ਸ਼ਾਮਲ ਹੋਣਾ ਜੀ ਇਹਨੇ। ਹੈਂ, ਇਹ ਆਉਣ ਵਾਲਾ ਸਾਡਾ ਲੀਡਰ ਵੀ ਆ, ਆਉਣ ਵਾਲਾ ਸਾਡਾ ਵੋਟਰ ਵੀ ਹੈ ਜੀ। ਧੰਨਵਾਦ ਜੀ। ਇਹ ਸ਼ਾਮਲ ਹੋ ਕੇ ਬੋਲਣਾ,
ਕਰਾਓ ਜੀ, ਕਰਾਓ।
ਬੋਲ ਲੈਣ ਦਿਓ। ਚਲੋ ਪਹਿਲਾਂ।
ਚਲੋ।
ਪਰਮ ਤੇ ਸਤਿਕਾਰਯੋਗ ਮੇਰੇ ਸਾਰੇ ਵੀਰ, ਸਾਰੇ ਅਹੁਦੇਦਾਰ ਤੇ ਸਤਿਕਾਰਯੋਗ ਨੇ, ਜਿੰਨੇ ਵੀ ਨੌਜਵਾਨ ਸਾਥੀ ਤੇ ਮੇਰੇ ਵੀਰ ਮੀਡੀਆ ਤੋਂ ਜਿੰਨੇ ਵੀ ਪੱਤਰਕਾਰ ਆਏ, ਇਹ ਵੀ ਮੇਰੇ ਸਾਰੇ ਭਰਾ ਆ।
ਬਾਈ ਕੋਈ ਗੱਲ ਨਹੀਂ।
ਇਹਨਾਂ ਦਾ ਵੀ, ਸਾਰੇ ਸਰਪੰਚਾਂ ਪੰਚਾਂ ਦਾ ਤੇ ਅਹੁਦੇਦਾਰ ਜਿੰਨੇ ਮੇਰੇ ਸਤਿਕਾਰਯੋਗ ਆ, ਸਾਰਿਆਂ ਦਾ ਐਵੇਂ ਜੋ ਧੰਨਵਾਦ ਕਰਦੇ ਆ। ਕਿਉਂਕਿ ਪਹਿਲਾਂ ਮੇਰਾ ਸੋਨੀ ਨਾਲ ਤੇ ਬਿੱਟੇ ਨਾਲ ਮੈਂ ਗੱਲ ਕਰਦਾ ਸੀ ਕਿ ਯਾਰ ਚਾਲੀ ਪੰਜਾਹ ਬੰਦੇ ਸੱਦ ਲਈਏ ਤਾਂ ਆਪਾਂ ਸਰੋਪਾ ਪਵਾ ਲਈਏ, ਬਾਹਰ ਰਹਿਣ ਦਈਏ, ਵੀ ਗਰਮੀ ਬਹੁਤ ਹੈ ਕਿ ਮੀਂਹ ਦਾ ਪਤਾ ਨਹੀਂ, ਮੀਂਹ ਪਚਵੰਜਾ ਕਦੀ ਸੱਠ ਪਰਸੈਂਟ ਦੱਸਣ ਲੱਗ ਪੈਂਦੇ ਵੀ ਜ਼ਿਆਦਾ ਹੀ ਆ। ਮੈਂ ਛੋਟੇ ਭਰਾ ਨੂੰ ਪੁੱਛਿਆ ਮੀਂਹ ਕਿੰਨਾ, ਕਹਿੰਦਾ ਸਵੇਰ ਤੋਂ ਨੱਬੇ ਪਰਸੈਂਟ ਆ। ਮੈਂ ਕਿਹਾ ਫਿਰ ਤਾਂ ਕਹਿੰਦਾ ਬੀਬੀ ਨੂੰ ਸੱਦ ਲਓ, ਬਾਕੀ ਰਹਿ ਲਿਓ। ਫਿਰ ਰਾਤੀ ਫਿਰ ਸਲਾਹ ਕਰ ਲਈ, ਪਰ ਸੋਨੀ ਦਾ ਪੈਗ ਪੁੱਗ ਲੱਗਾ ਸੀ, ਕਹਿੰਦਾ ਯਾਰ ਬੰਦੇ ਤੋਂ ਕਹਿ ਆਪਦੇ ਨੂੰ। ਮੈਂ ਫਿਰ ਚੱਕਿਆ ਫੋਨ, ਮੈਂ ਕਿਹਾ ਮੇਰਾ ਭਰਾ ਬਿੱਟੇ ਨੂੰ ਬਾਈ ਮਾਰ ਲਈ। ਨੇਕੇ ਨਾਲ ਗੱਲ ਕੀਤੀ, ਨੇਕਾ ਕਹਿੰਦਾ ਮੈਂ ਬੀਜੀ, ਮੇਰੀ ਭੂਆ ਬਿਮਾਰ ਅੱਜ। ਮੈਂ ਕਿਹਾ ਮੇਰੀ ਭੂਆ ਅੱਜ ਹੀ ਬਿਮਾਰ ਹੋਣੀ ਸੀ।
ਫਿਰ ਮੈਂ ਆਪਣੇ ਸਾਥੀਆਂ ਨਾਲ ਸਲਾਹ ਕਰਕੇ, ਜਿੰਨੇ ਮੇਰੇ ਸਤਿਕਾਰਯੋਗ ਬੈਠੇ ਆ ਮੈਡਮ ਜੀ, ਇਹ ਮੰਨ ਲਓ ਬੰਦੇ ਉਹ ਆ ਮੇਰੇ ਸੱਜੀਆਂ ਖੱਬੀਆਂ ਬਾਹਾਂ ਕਹਿ ਲਓ, ਮੇਰੇ ਸਤਿਕਾਰਯੋਗ ਆ ਸਾਰੇ। ਚਾਹੇ ਅੱਧੀ ਰਾਤ ਆਵਾਜ਼ ਮਾਰੀਏ, ਚਾਹੇ ਸਵੇਰੇ ਮਾਰੀਏ, ਇਹ ਉਸੇ ਵੇਲੇ ਖੜ ਜਾਂਦੇ ਆ। ਕਿਉਂਕਿ ਮਨੋਹਰ ਬੈਂਸ ਨੇ ਵੀ ਚੌਵੀ ਸਾਲ ਜਿਹੜੀ ਆ ਉਹ ਅਕਾਲੀ ਦਲ ਦੇ ਵਿੱਚ ਸੇਵਾ ਕੀਤੀ ਆ। ਸੇਵਾ ਕਿਹਨੇ ਕੀਤੀ ਆ? ਜਿਹੜੇ ਸਮਾਜ ਦੇ ਨਾਲ ਲੋਕ ਜੁੜੇ ਹੋਏ ਆ। ਕਿਉਂਕਿ ਉੱਪਰਲੇ ਬੰਦੇ ਦੇ ਕੰਮ ਹੋਈ ਜਾਂਦੇ, ਥੱਲੇ ਦਾ ਕਿਸੇ ਦਾ ਕੰਮ ਨਹੀਂ ਹੁੰਦਾ ਛੇਤੀ, ਤੇ ਨਾ ਹੀ ਕੋਈ ਥੱਲੇ ਦੇ ਆਖੇ ਲੱਗਦਾ ਆ। ਮੈਂ ਜੋ ਦੇਖਿਆ ਕਿ ਸਾਡੇ ਜਿਹੜੇ ਸਮਾਜ ਦੇ ਵਿੱਚ ਲੋਕ ਆ ਔਰ ਇਹਨਾਂ ਦੀ ਸੁਣਵਾਈ ਘੱਟ ਆ। ਅਕਾਲੀ ਸਾਹਿਬ ਕਹਿੰਦੇ ਸੁਣਵਾਈ ਤਾਂ ਤਾਂ ਹੀ ਹੋਣੀ ਆ ਸਰਪੰਚ ਸਾਹਿਬ, ਜੇ ਸਰਕਾਰ ਦਾ ਹਿੱਸਾ ਬਣੋਗੇ। ਮੈਂ ਕਿਹਾ ਮੈਂ ਹਿੱਸਾ ਨਹੀਂ ਬਣੂਗਾ, ਮੈਂ ਪੂਰਾ ਹੀ ਬਣੂਗਾ ਹੁਣ ਤੇ। ਸੋ ਇਸ ਕਰਕੇ ਸਾਨੂੰ ਅੱਜ ਜੇ ਅਕਾਲੀ ਦਲ ਛੱਡਣਾ ਪਿਆ, ਉਹਦਾ ਕਾਰਨ ਕੀ ਆ? ਉਹ ਤੇ ਸਾਡਾ ਸਾਰਾ ਪਰਿਵਾਰ ਸੀਗਾ, ਛਿੱਤਰੋ ਛਿੱਤਰੀ ਹੋ ਗਿਆ, ਕੀ ਕੀਤਾ ਜਾਵੇ? ਤੇ ਇਸ ਕਰਕੇ ਮੇਰੇ ਸਾਰੇ ਸਤਿਕਾਰਯੋਗ ਆ ਜਿੰਨੇ ਵੀ ਮੇਰੇ ਵੀਰ ਆ, ਸਰਪੰਚ ਆ, ਔਰ ਸਾਰੇ ਮੈਨੂੰ ਰੋਜ਼ ਹੀ ਕਹਿੰਦੇ ਸਰਪੰਚ ਆ ਜਾ ਯਾਰ, ਆ ਜਾ ਯਾਰ। ਮੈਂ ਕਿਹਾ ਫਿਰ ਚਲ ਅੱਜ ਆ ਹੀ ਗਿਆ। ਉਹ ਜੋ ਕਿ ਭਾਜੀ ਏਦਾਂ ਵੀ ਰਾਜੂ ਉੱਪਲ ਜੀ ਦਾ ਫੋਨ ਆਇਆ, ਕਹਿੰਦਾ ਯਾਰ ਮੰਮੀ ਆ ਗਿਆ, ਤੂੰ ਪਿੱਛੇ ਆ। ਮੈਂ ਚੱਲ ਮੈਂ ਪਿੱਛੇ ਸਹੀ, ਪਰ ਆ ਗਿਆ, ਹਨਾ। ਸੋ ਇਸ ਕਰਕੇ ਆ ਸਾਨੂੰ ਅੱਜ ਲੋੜ ਆ ਪਿੰਡ ਦਾ ਵਿਕਾਸ ਕਰਨ ਲਈ, ਸਾਨੂੰ ਲੋੜ ਆ ਅੱਜ ਪੰਜਾਬ ਦਾ ਵਿਕਾਸ ਕਰਨ ਲਈ, ਸਾਨੂੰ ਲੋੜ ਆ ਅੱਜ ਆਪਣੇ ਹਲਕੇ ਦਾ ਵਿਕਾਸ ਕਰਨ ਲਈ। ਜੇ ਸਰਕਾਰ ਦੇ ਵਿੱਚ, ਕਿਉਂਕਿ ਸਾਡੇ ਮੈਡਮ ਇੰਦਰਜੀਤ ਕੌਰ ਮਾਨ ਜੀ ਸਾਡੀ ਵੱਡੀ ਭੈਣ ਆ, ਬਹੁਤ ਸਤਿਕਾਰਯੋਗ ਆ, ਕਿਉਂਕਿ ਇੰਨਾ ਲੇਡੀਜ਼ ਕੋਈ ਕੰਮ ਨਹੀਂ ਕਰ ਸਕਦੀਆਂ ਹਲਕੇ ਜਿੰਨਾ ਉਹ ਭਾਈ ਨਾਲ ਕਰੀ ਜਾਂਦੇ ਆ। ਇਹ ਤੁਹਾਨੂੰ ਸਾਰਿਆਂ ਨੂੰ ਪਤਾ, ਮੈਨੂੰ ਦੱਸਣ ਦੀ ਕੋਈ ਲੋੜ ਨਹੀਂ। ਥੋੜਾ ਮੈਂ ਉਹਨਾਂ ਤੋਂ ਹੀ ਪ੍ਰਭਾਵਿਤ ਹੋਇਆ ਵੀ ਇੱਕ ਲੇਡੀਜ਼ ਹੋਣ ਦਾ ਕਰਕੇ ਇੰਨਾ ਕੰਮ ਹਲਕੇ ਲਈ ਕਰ ਰਿਹਾ, ਸਾਡਾ ਹੀ ਫਰਜ਼ ਬਣਦਾ ਕਿ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰੀਏ। ਸੋ ਇਸ ਕਰਕੇ ਸਾਡੇ ਪਿੰਡ ਦਾ ਵੀ ਕਾਫੀ ਜਿਹੜਾ ਕੰਮ ਆ ਉਹ ਵੀ ਰੁਕਿਆ ਹੋਇਆ, ਉਹ ਸ਼ਾਇਦ ਆਪਾਂ ਸੌਖਾ ਕਿਹਾ ਕਿ ਨਹੀਂ ਰੁਕਿਆ ਜਿਹੜਾ, ਪਤਾ ਨਹੀਂ ਕੀ ਹਾਲਾਤ ਹੋਣੇ ਹਲੇ। ਤੇ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਦਾ ਹੋਵੇ ਕਿ ਸਾਡੇ ਪਿੰਡ ਦਾ ਵਿਕਾਸ ਹੋਵੇ, ਕੋਈ ਗ੍ਰਾਂਟਾਂ ਇੱਧਰੋਂ ਉੱਧਰੋਂ ਆਉਣ ਤੇ ਅਸੀਂ ਜਿਹੜੇ ਲਾਉਣ ਵਾਲੇ ਬਣੀਏ। ਸੋ ਇਸ ਕਰਕੇ ਆ ਮੈਂ ਸਾਰੇ ਮੈਂ ਜਾਮੇ ਬਹਿ ਜਾਓ ਹਲੇ, ਰੁਕ ਜਾਓ ਹਲੇ, ਲੱਗਣੇ ਪੰਜ ਮਿੰਟ।
ਤੁਹਾਡੇ ਲੱਗੇ ਆ ਦੋ ਕਰੋੜ ਰੁਪਏ ਦੀ ਸੜਕ ਹੈ ਤੁਹਾਡੀ।
ਨਹੀਂ ਮੈਨੂੰ ਪਤਾ ਜੀ, ਜਿਹੜੀ ਸਾਡੀ ਫਰਨੀ ਵਾਲੀ ਬੜੀ ਸੜਕ ਬਹੁਤ ਬੁਰੇ ਹਾਲਾਤ ਸੀਗੇ, ਪਰ ਥੋੜਾ ਸਾਡੇ ਨਾਲ ਧੱਕਾ ਹੋ ਜਾਂਦਾ ਹੈ ਗਰੀਬਾਂ ਨਾਲ, ਕਿਉਂਕਿ ਅਸੀਂ ਗਰੀਬ ਹੈਗੇ ਆ, ਗਰੀਬਾਂ ਦੀ ਕੋਈ ਸੁਣਦਾ ਨਹੀਂ। ਤੇ ਆਹ ਸਾਡੀ ਸੜਕ ਆ ਮੈਡਮ ਜੀ, ਥੋੜੀ ਜਿਹੀ ਟੁੱਟੀ ਭੱਜੀ ਹੋਈ ਆ, ਸਾਡੀ ਗਰੀਬਾਂ ਦੀ ਸੁਣੋ, ਇਹ ਸੜਕ ਵੀ ਜ਼ਰੂਰੀ ਆ।
ਦੱਸ ਦਿੱਤਾ ਮੈਂ।
ਨਹੀਂ ਆਹ ਸਾਡੀ ਇੱਥੋਂ ਟੁੱਟੀ ਗਈ, ਤੇ ਛੱਡ ਗਿਆ ਜੀ, ਬਾਕੀ ਤਾਂ ਅਸੀਂ ਪਤਾ ਕਿੰਨਾ।
ਨਾਲ ਹੀ ਕਰਾ ਦੇ।
ਠੀਕ ਹੈ ਜੀ। ਕੁਛ ਕੰਮ ਇਹ ਵੀ ਆ, ਆ ਮੇਰੀਆਂ ਭੈਣਾਂ ਬੈਠੀਆਂ ਆ, ਮੇਰੇ ਘਰ ਵਾਲੀ ਵੀ ਬੈਠੀ ਆ, ਮੈਂ ਕਿਹਾ ਇਹਨੂੰ ਭੈਣ ਕਹਿ ਦੇਵਾਂ ਬਾਕੀ ਤੇਰੇ ਕੋਲ।
ਕਹਿਣ ਦਾ ਮਤਲਬ ਵੀ ਜਿਹੜਾ ਆਪਾਂ ਇੱਕ ਅਨਾਉਂਸ ਕੀਤਾ ਸੀ ਨਾ, ਗਿਆਰਾਂ ਗਿਆਰਾਂ ਸੌ ਰੁਪਇਆ ਅਨਾਉਂਸ ਕੀਤਾ ਸੀਗਾ, ਉਹ ਸਾਡੀ ਸਰਕਾਰ ਨੇ ਉਹ ਜ਼ਰੂਰੀ ਆ, ਕਿਉਂਕਿ ਇਹਦਾ ਜਿਹੜਾ ਅਕਾਊਂਟ 'ਚ ਗਿਆਰਾਂ ਗਿਆਰਾਂ ਸੌ ਰੁਪਇਆ ਆਪਾਂ ਨੂੰ ਭਾਵੇਂ ਹਜ਼ਾਰ ਰੁਪਇਆ ਦੇਈਏ ਦੇਈਏ ਜ਼ਰੂਰ ਜੀ, ਸੌ ਰੁਪਇਆ ਭਾਵੇਂ ਘੱਟ ਵੀ ਦੇ ਦਈਏ। ਛੱਬੀ ਮੈਡਮ ਕਹਿੰਦੇ ਮੋਹਰਲੇ ਸਾਲ ਜਿਹੜਾ ਭੈਣਾਂ ਦੇ, ਬੀਬੀਆਂ ਦੇ ਘਰ ਵਾਲੀ ਦੇ ਖਾਤੇ 'ਚ ਗਿਆਰਾਂ ਗਿਆਰਾਂ ਸੌ ਰੁਪਇਆ ਆਊਗਾ, ਸਾਰੇ ਜ਼ੋਰਦਾਰ ਤਾਲੀ ਲਾਓ ਜੀ। ਸੋ ਇਸ ਕਰਕੇ ਸਾਰੇ ਵੀਰਾਂ ਨੂੰ ਕਹਿੰਦੇ ਆ ਕਿ ਤੁਸੀਂ ਆਮ ਆਦਮੀ ਪਾਰਟੀ ਲਈ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਸਮਾਂ ਕੱਢੋ, ਸਮਾਂ ਕੱਢ ਕੇ ਪਿੰਡਾਂ ਦੇ ਵਿੱਚ ਜਿਹੜਾ ਵਿਕਾਸ ਕਰਾਓ। ਸੋ ਮੇਰੇ ਸਾਰੇ ਸਤਿਕਾਰਯੋਗ ਆ, ਹੁਣ ਟਾਹਲੀ ਸਾਹਿਬ ਮੈਡਮ ਜੀ ਕੋਲ ਪਿੰਡੋਂ ਪਿੰਡ ਜਾ ਕੇ, ਸਿਰਪੁਰ ਵਾਲੇ ਤੁਹਾਡੇ ਪਿੰਡ ਵੀ ਆਣਾ ਮੈਂ ਹੁਣ, ਪਿੰਡੋਂ ਪਿੰਡ ਜਾ ਕੇ ਆਪਾਂ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਆ ਸਾਰੇ ਵਰਕਰ ਜਿਹੜੇ ਮੇਰੇ ਸਤਿਕਾਰਯੋਗ ਸੀ, ਮੇਰੇ ਸਾਥੀ ਸੀ, ਉਹ ਸਾਰੇ ਹੀ ਕੰਮ ਕਰਨਗੇ। ਵੈਸੇ ਸਾਰੇ ਸਾਥੀ ਕੱਲ੍ਹ ਦੇ ਫੋਨ ਆਉਂਦੇ ਆ, ਮੈਨੂੰ ਤਾਂ ਇੱਦਾਂ ਦਾ ਸਰਪੰਚ ਸਾਹਿਬ ਲੱਗਿਆ ਸੀ ਰਾਤੀ ਸੌਂ ਲੱਗੇ ਮੈਂ ਬਾਹਰ ਸੁੱਤਾ, ਜੋ ਹਾਲਾਤ ਮੇਰੇ ਸੀ ਰਾਤ ਦੇ, ਮੈਂ ਕਿਹਾ ਪਤਾ ਨਾ ਕੋਈ ਚੱਕ ਕੇ ਨਾ ਲੈ ਜਾਵੇ ਜਾਂ ਕੋਈ ਕੁਛ ਕਰ ਹੀ ਨਾ ਦੇਵੇ। ਤੇ ਮੈਂ ਸਰਪੰਚ ਦੇਵਾ ਸਿੰਘ ਨੂੰ ਫੋਨ ਕੀਤਾ, ਕਹਿੰਦਾ ਮੇਰੇ ਕੋਲ ਆ ਜਾ। ਮੈਂ ਕਿਹਾ ਤੂੰ ਫੌਜੀ ਆ ਭਰਾਵਾ, ਤੇਰਾ ਨਹੀਂ ਕੋਈ ਪਤਾ ਕੀ ਕਰ ਦੇਣਾ। ਤੇ ਮੈਂ ਰਾਤ ਯਕੀਨ ਜਾਣਿਓ ਮੈਨੂੰ ਬਾਹਰ ਸੌਣਾ ਪਿਆ। ਸੋ ਇਸ ਕਰਕੇ ਸਾਰਿਆਂ ਨੂੰ ਮੈਂ ਇਹ ਬੇਨਤੀ ਕਰਦਾ ਕਿ ਸਾਰੇ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਭਰਤੀ ਕਰੀਏ। ਨੌਜਵਾਨ, ਬੀਬੀਆਂ, ਭੈਣਾਂ, ਸਾਰੇ ਜਿੰਨੇ ਵੀ ਹੈਗੇ ਆਪਾਂ ਸਾਰਿਆਂ ਨੂੰ ਆਪਾਂ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਕਰਕੇ ਆਪਣੇ ਸਮਾਜ ਦਾ, ਆਪਣੇ ਹਲਕੇ ਦਾ, ਆਪਣੇ ਪੰਜਾਬ ਦਾ ਜਿਹੜਾ ਸੁਧਾਰ ਲਿਆਈਏ ਤੇ ਕੰਮ ਕਰੀਏ, ਕਿਉਂਕਿ ਆਮ ਆਦਮੀ ਪਾਰਟੀ ਨੇ ਦਿਲ ਖੋਲ੍ਹ ਕੇ ਆਪਾਂ ਨੂੰ ਗੱਫੇ ਦੇਣੇ ਆ ਸਾਰੇ ਪਿੰਡਾਂ ਨੂੰ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਬਲਾਕ ਸੰਮਤੀ ਤੇ ਚੇਅਰਮੈਨ ਇਲੈਕਸ਼ਨ ਹੋਣਾ, ਤੁਸੀਂ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਆ ਉਹਦੇ ਵਿੱਚ ਵਰਕ ਵੀ ਕਰਨਾ ਪੈਣਾ ਵਾ। ਤੇ ਹੁਣ ਮੈਂ ਅਗਲੀ ਕਾਰਵਾਈ ਬਿੱਟਾ ਜੀ ਦੱਸਣਗੇ।
ਕਰਾ ਲਓ ਸ਼ਾਮਲ। ਗਰਮੀ ਬਹੁਤ ਆ।
ਸੋ ਜਿਹੜਾ ਅੱਜ ਆਪਾਂ ਜਿਹਦੇ ਵਾਸਤੇ ਆਪਾਂ ਅੱਜ ਇਕੱਠੇ ਹੋਏ ਆ, ਆਪਾਂ ਹੁਣ ਉਹ ਜਿਹੜੀ ਆ।